40 ਯੂਰੋ ਦੀ ਆਫਰ, ਦੋ ਦੋ ਦੇ ਹੀ ਆ ਉਹਦੇ ਕੋਲ।
ਆ ਮੇਰੇ ਭਰਾ ਦਾ।
ਭਰਾ ਨਹੀਂ? ਅੱਛਾ, ਮੈਂ ਹੀ ਭਰਾ ਹੀ ਭਰਾ ਹੈ।
ਕਿ ਨਹੀਂ? ਨਹੀਂ ਨਹੀਂ, ਭਰਾ ਹੀ ਹੈ ਇਹਦਾ ਫੇਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਟਾਈਮ ਦੀ ਗੱਲ ਕਰੀਏ ਮਿੱਤਰੋ, ਟਾਈਮ 11:15 ਹੋ ਗਿਆ ਸਵੇਰ ਦੇ। ਅੱਜ ਸ਼ਨੀਵਾਰ ਦਾ ਦਿਨ ਹੈ। ਪੂਰੇ ਰੱਜ ਕੇ ਸੁੱਤੇ ਆ ਜੈਨ, ਮਤਲਬ ਵੀ ਪੂਰੇ ਹਫਤੇ ਦੀ ਥਕਾਵਟਾਂ, ਨੀਂਦਾਂ ਸਾਰੀਆਂ ਪੂਰੀਆਂ ਕਰਤੀਆਂ। ਤੇ ਆਵਾਜ਼ ਤਾਂ ਕਿੱਦਾਂ ਦੀ ਹੋਈ ਵੀ ਆ, ਹਲੇ ਵੀ ਨਾ ਖੰਘ ਜ਼ੁਕਾਮ ਜਿਹਾ ਹਲੇ ਹੈਗਾ ਸਰੀਰ ਨੂੰ, ਪਰ ਫਿਰ ਵੀ ਆਪਾਂ ਚੱਲੀ ਜਾਂਦੇ ਹਾਂ। ਤੇ ਹੁਣ ਆਪਾਂ ਚਾਹ ਪੀ ਰਹੇ ਹਾਂ ਤੇ ਮੈਂ ਕਿਹਾ ਵੀ ਭੈਣਾਂ ਭਰਾਵਾਂ ਨਾਲ ਸਾਂਝੇ ਕਰਨਾ ਬਣਦਾ ਆਪਣਾ ਜਿਹੜਾ ਚਾਹ ਵਾਲਾ ਪਲ ਆ, ਕਿਉਂਕਿ ਬੜਾ ਘੈਂਟ ਹੁੰਦਾ ਮਿੱਤਰੋ। ਚਾਹ ਪੀਣ ਬਾਅਦ ਦੇਖੋ ਹੋਮ ਵੁੱਡ ਟੀ, ਇਹ ਆਪਾਂ ਨੇ ਪਿੱਛੇ ਤੁਹਾਨੂੰ ਤੁਸੀਂ ਦੇਖਿਆ ਹੋਣਾ ਵਲੌਗ ਆਪਣਾ, ਜਦੋਂ ਬਰਥਡੇ ਉੱਤੇ ਆਪਾਂ ਨੂੰ ਗਿਫਟ ਆਇਆ ਸੀਗਾ, ਇਹ ਉਹ ਵਾਲੀ ਚਾਹ ਏ ਅੱਜ ਬਣਾਈ ਆਪਾਂ ਉਦਾਂ ਦੀ। ਤੇ ਚਾਹ ਦਾ ਰੰਗ ਤੁਹਾਨੂੰ ਮੈਂ ਚੈੱਕ ਕਰਾਉਣਾ ਕਿੰਨਾ ਘੈਂਟ ਹੈ, ਕਰੋ ਫਿਰ ਚੈੱਕ। ਤੇ ਇਹਦੇ ਵਿੱਚ ਨਾ ਪਤਾ ਨਹੀਂ ਕਿੰਨਾ ਕੋਈ ਮਿੱਤਰੋ ਪਾਇਆ ਹੋਇਆ, ਇੰਨੀ ਸੋਹਣੀ ਇਹਦੇ ਵਿੱਚ ਖੁਸ਼ਬੂ ਆਉਂਦੀ ਹੈ ਨਾ ਚਾਹ ਦੇ ਵਿੱਚੋਂ, ਰਹੇ ਰੱਬ ਦਾ ਨਾਂ। ਬਹੁਤ ਸੋਹਣੀ ਚਾਹ ਬਣੀ ਹੈ, ਮਤਲਬ ਪੀਣ ਵਾਸਤੇ ਨਜ਼ਾਰਾ ਆ ਗਿਆ, ਹਨਾ ਵੀ ਸ਼ਾਨ ਸਿਆ। ਤੇ ਸ਼ਾਨ ਵੀ ਇਹਨੂੰ ਸਾਨੂੰ ਇੰਨਾ ਚਾਅ ਹੈ ਨਾ, ਜਿਹਨੂੰ ਇੰਨਾ ਜ਼ਿਆਦਾ ਚਾਅ ਅੱਜ ਨਾ ਛੁੱਟੀ ਦਾ, ਮੈਂ ਕਹਿੰਦਾ ਬਸ ਵੀ ਇਹ ਮਸੋਂ ਉਠਾ ਲਿਆ ਮੈਂ ਮੰਜੇ ਪਰ ਤੇ। ਇਹ ਕਹਿੰਦਾ ਮੈਂ ਪਾਪਾ ਮੈਂ ਨਹੀਂ ਉੱਠਣਾ, ਮੈਂ ਤਾਂ ਹਾਲੇ ਹੋਰ ਸੌਣਾ। ਮੈਂ ਬਹੁਤ ਔਖਾ ਉਠਾ ਲਿਆ ਵੀ ਸ਼ਾਨ ਨੂੰ, ਹਾਰ ਕੇ ਫਿਰ ਇਹ ਉੱਠ ਖੜੇ। ਹੋਰ ਦਵਿੰਦਰ ਸਿੰਘ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਵਿੰਦਰ ਨੂੰ ਛੁੱਟੀ ਹੈ ਮਿੱਤਰੋ ਅੱਜ,
ਹਾਂਜੀ ਹਾਂ।
ਤੇ ਸਿਮਰ ਨੂੰ ਛੁੱਟੀ ਰੋਜ਼ ਹੁੰਦੀ ਆ, ਰੋਜ਼ ਘਰੇ ਹੁੰਦੀ ਆ ਹਨਾ।
ਮੈਂ ਤਾਂ ਰੋਜ਼ ਘਰੇ ਹੀ ਹੁੰਦੀ ਆ ਜੀ।
ਹਾਂ, ਇਹਨੂੰ ਛੁੱਟੀ ਰੋਜ਼ ਛੁੱਟੀ ਆ, ਰੋਜ਼ ਛੁੱਟੀ ਵੀ ਆ ਤੇ ਛੁੱਟੀ ਤੇ ਕੰਮ ਵੀ ਆ, ਡੇਲੀ ਵਾਲਾ ਹੁੰਦਾ ਹੀ ਆ ਕੰਮ ਹਨਾ ਬੀਬੀਆਂ ਨੂੰ ਤਾਂ ਵਿਚਾਰੀਆਂ ਨੂੰ।
ਹਾਂਜੀ।
ਤੇ ਬਾਕੀ ਮਿੱਤਰੋ ਰਾਤ ਸੀਗਾ ਫੇਸਤਾ ਹੈਲੋਵਿਨ ਦਾ, ਜਿਹੜਾ ਪੂਰੇ ਦੁਨੀਆ ਭਰ ਦੇ ਵਿੱਚ ਮਨਾਇਆ ਗਿਆ, ਅਮਰੀਕਨ ਫੇਸਤਾ ਹੈ। ਤੇ ਅੱਜ ਹੈਗਾ ਫੇਸਤਾ ਦੀ ਸੰਤੀ, ਮਤਲਬ ਵੀ ਕੱਲ੍ਹ ਸੀਗਾ ਜਿਹੜਾ ਫੇਸਤਾ ਨਾ ਆਪਣਾ ਹਾਲੋਵਿਨ ਫੇਸਤਾ ਹੈ, ਇਹ ਹੋ ਜਾਂਦਾ ਜਿੱਦਾਂ ਵੀ ਡੈਵਰਾਂ ਦਾ ਫੇਸਤਾ, ਤੇ ਅੱਜ ਹੈਗਾ ਸੰਤੀਆਂ ਦਾ ਫੇਸਤਾ, ਜਿਹੜੇ ਮਤਲਬ Italy ਵਿੱਚ ਲੋਕ ਜਿਹੜੇ ਆਪਣੇ ਪੁਰਾਣੇ ਲੋਕਾਂ ਦੇ ਬਜ਼ੁਰਗ ਮਰੇ ਹੋਏ, ਜਿੱਦਾਂ ਆਪਣੇ ਸ਼ਹੀਦਾਂ ਦੀ ਗੱਲ ਕਰ ਦਿੰਦੇ ਆ, ਇਹ ਉਸ ਟੋਪ ਉਸ ਲੈਵਲ ਦਾ ਜਿਹੜਾ ਫੇਸਤਾ ਉਹ ਅੱਜ ਹੈ, ਵੱਡੇ ਪੱਧਰ 'ਤੇ ਮਨਾਇਆ ਜਾਣਾ Italy ਵਿੱਚ ਅੱਜ। ਪੀਣਾ ਕੁਝ ਚਾਹ?
ਨਹੀਂ ਜੀ, ਮੈਂ ਪੀ ਲਈ ਜੀ ਪਹਿਲਾਂ, ਚਾਹ ਪੀ ਲਈ ਪਹਿਲਾਂ ਮੈਂ।
ਇਹ ਥੋੜ੍ਹਾ ਪੀਤੀ ਆ, ਇਹ ਤਾਂ ਯਾਰ ਇਹ ਤਾਂ ਇਹਦੀਆਂ ਗੱਲਾਂ, ਇਹ ਗੱਲ ਤੇਰੀ ਹੋਈ ਗਲਤ ਹੋ ਜਾਣੀ।
ਇਹ ਨਹੀਂ ਪੀਤੀ, ਹਾਂਜੀ। ਹਾਂਜੀ, ਇਹ ਚਾਹ ਦਾ ਸੱਚੀ ਇੰਨਾ ਵਧੀਆ ਸਮੈਲ ਤੋਂ ਹੀ ਪਤਾ ਲੱਗਦਾ ਵੀ ਟੇਸਟ ਵੀ ਬਹੁਤ ਵਧੀਆ ਹੋਊਗਾ ਜੀ।
ਹਾਂ, ਗੁਰਸ਼ਾਨ ਨੂੰ ਅਸੀਂ ਬਹੁਤੀ ਦੇ ਨਹੀਂ ਦੇ ਮੇਰੇ ਤੋਂ ਚਾਹ ਪਾ ਕੇ, ਮਾੜੀ ਮਾੜੀ ਚਾਹ ਪਾ ਕੇ ਦੇ ਰਹੇ ਹਾਂ। ਕਾਹਦੇ ਦੇ ਪਹਿਲਾਂ ਆਪਾਂ,
ਕਿਹੜੀ ਹੈ?
ਹਾਂਜੀ, ਬਹੁਤ ਜ਼ਿਆਦਾ।
ਕਾਹਦੇ ਦੇ ਪਹਿਲਾਂ?
ਕਿਹੜੀ ਹੈ ਥੋੜੀ।
ਕੈੜੀ ਚਾਹ ਹੈਗਾ ਨਾ ਗੁਰਸ਼ਾਨ ਬੱਚਾ ਹਲੇ, ਬੱਚਿਆਂ ਨੂੰ ਕੈੜੀ ਚਾਹ ਹੀ ਦੇਈ ਹੁੰਦੀ, ਬੱਚਿਆਂ ਨੂੰ ਕੈੜੇ ਕੈੜੇ ਚਟਾ ਕੇ ਜ਼ਰੂਰ ਦੇਈਦੇ ਹੁੰਦੇ ਆ, ਚਾਹ ਨਹੀਂ ਕੈੜੀ ਦੇਈਦੀ ਹੁੰਦੀ।
ਮੈਂ ਪੂਰਾ ਕੰਗਣੀਆਂ ਵਾਲਾ ਗਲਾਸ ਪੀ ਸਕਦਾ ਇਹਦਾ।
ਇੰਨਾ ਕੈੜਾ ਹੋ ਜਾਂਦਾ ਹੈ ਫੇਰ ਤਾਂ ਸੌਣਾ ਦੇਗਾ ਹੈ।
ਆਹੋ। ਇਹ ਕੀ ਕੈੜੀ ਹੈ? ਇਹ ਕੀ ਕੈੜੀ ਹੈ? ਇੰਡੀਆ ਵਾਲੀ ਕੈੜੀ ਹੁੰਦੀ ਹੈ, ਪੱਤੀ ਠੋਕ ਠੋਕ ਕੇ ਕਾਲੀ ਕਰੀ ਜਾਂਦੀ ਜਾ।
ਨਹੀਂ, ਇਹ ਵੀ ਚਾਹ ਬਹੁਤ ਕੈੜੀ ਆ। ਇਹ ਚਾਹ ਪਤਾ ਕਿਹੜੀ ਚਾਹ ਹੈ?
ਜੜੀਆਂ ਬੂਟੀਆਂ ਵਾਲੀ।
ਜੜੀਆਂ ਬੂਟੀਆਂ ਵਾਲੀ ਚਾਹ, ਸਹੀ ਪਕੜੇ ਹੈ। ਆਹ ਇਹ ਦੇਖੋ ਦੋਸਤੋ ਚਾਹ, ਤੁਹਾਨੂੰ ਵਿੱਚੋਂ ਚਾਹ ਦੀ ਆਪਾਂ ਵੀ ਦਿਖਾ ਦਿੰਦੇ ਸ਼ਕਲ ਕਿੱਦਾਂ ਦੀ ਆ। ਕਰੋ ਵੀ ਚੈੱਕ, ਇਦਾਂ ਦੀ ਪੁੜੀ ਦੇ ਵਿੱਚ ਆਈ ਸੀਗੀ ਇਹ, ਖਸਖਸ ਹੁੰਦੀ ਆ, ਆਹ ਵਾਲੀ ਖਸਖਸ ਲੱਗਦੀ ਆ ਮਿੱਤਰੋ, ਤਾਂ ਹੀ ਚਾਹ ਕੈੜੀ ਬਣ ਗਈ ਲੱਗਦਾ ਮੈਨੂੰ।
ਲੈ ਇੱਕ ਪਾਸੇ ਆਹ ਕਰੋ ਚੈੱਕ ਮਿੱਤਰੋ ਲੋ, ਇਹਦਾ ਕਾਲੀ ਖਸ ਗਿਆ ਜੋ ਵੀ ਬਰੀਕ ਵੀ ਚਾਹ ਹੈ ਤੇ ਬਹੁਤ ਸਾਰਾ ਗੱਲਬਾਤ ਹੈ।
ਬਹੁਤ ਹੀ ਬਰੀਕ ਹੈ। ਜਦੋਂ ਮੈਂ ਦੇਖੀ, ਮੈਂ ਕਿਹਾ ਇਹਦੇ ਵਿੱਚ ਕਿਹੜਾ ਇੰਨਾ ਕਰੰਟ ਹੋਣਾ, ਮੈਂ ਚਮਚਾ ਪਾ ਤਾ, ਉਹ ਤਾਂ ਇੰਨੀ ਜ਼ਿਆਦਾ ਕਾਲੀ ਹੋ ਗਈ ਜੀ ਇੱਕਦਮ, ਆਪਣੀ ਦੂਜੀ ਚਾਹ ਤੋਂ ਵੀ ਜ਼ਿਆਦਾ ਕਰੰਟ ਹੈ ਜੀ ਇਹਦੇ ਵਿੱਚ।
ਹਾਂ, ਫਰਕ ਹੈ ਇਹ ਚੀਜ਼ ਦਾ।
ਹਾਂਜੀ,
ਆਪਾਂ ਜ਼ਿਆਦਾ ਗਿੱਝੇ ਮੈਂ ਹਮੇਸ਼ਾ ਟਾਟਾ ਚੀਓ, ਟਾਟਾ ਟੀ ਪੀਣੀ। ਇੰਡੀਆ ਵੀ ਲੈ ਚਾਹੇ ਉਰੇ ਆਪਾਂ ਜਾਂਦੇ, ਆਪਾਂ ਕਹਿੰਦੇ ਕਿਹੜੀ ਚਾਹ ਲੈਣੀ ਆ, ਟਾਟਾ ਚਾਹ, ਹਨਾ।
ਮੈਨੂੰ ਤਾਂ ਇਹਦੇ ਬਾਰੇ ਪਤਾ ਵੀ ਨਹੀਂ ਸੀਗਾ ਜੀ, ਸੱਚੀ ਗੱਲ।
ਆਪਣੇ ਸਬਕੌਂਸ਼ੀਅਸ ਮਾਈਂਡ ਨੇ ਚੀਜ਼ਾਂ ਮਿੱਤਰੋ ਕਈ ਇੱਦਾਂ ਦੀ ਕਲੈਕਟ ਕੀਤੀਆਂ ਵੀ ਹੈ ਵੀ ਆਪਾਂ ਨੂੰ ਲੱਗਦਾ ਵੀ ਸ਼ਾਇਦ ਇਸ ਤੋਂ ਬੈਟਰ ਕੋਈ ਹੋ ਹੀ ਨਹੀਂ ਸਕਦਾ ਆਪਸ਼ਨ, ਹਨਾ, ਇੱਦਾਂ ਹੁੰਦਾ ਕਈ ਵਾਰੀ। ਪਰ ਆਪਾਂ ਨੂੰ ਹਮੇਸ਼ਾ ਵੱਖ-ਵੱਖ ਥਾਵਾਂ ਉੱਤੇ ਵੱਖਰੀ ਵੱਖਰੀ ਚੀਜ਼ ਆਪਾਂ ਨੂੰ ਟਰਾਈ ਕਰਨੀ ਚਾਹੀਦੀ ਆ, ਕਿਉਂਕਿ ਆਪਣੇ ਆਪਣੇ ਸਬਕੌਂਸ਼ੀਅਸ ਮਾਈਂਡ ਨੂੰ ਤੋੜਨਾ ਚਾਹੀਦਾ ਬੰਦੇ ਨੂੰ ਆਪਣੇ ਨੂੰ, ਜਿਹੜਾ ਇੱਕ ਆਪਣੇ ਨਾਲ ਦੇ ਦਾਇਰਾ ਬਣਾ ਕੇ ਬਹਿ ਜਾਂਦਾ ਵੀ ਨਹੀਂ ਆਹੀ ਚੀਜ਼ ਵਧੀਆ, ਕਈ ਉਸ ਤੋਂ ਬੈਟਰ ਚੀਜ਼ ਹੁੰਦੀ ਹੈ।
ਜਿਵੇਂ ਮੈਂ ਕਰਦਾ ਨਵੀਂ ਨਵੀਂ ਚੀਜ਼ਾਂ ਟਰਾਈ।
ਹੈਂ, ਹਾਂ, ਨਵੀਂ ਨਵੀਂ ਚੀਜ਼ਾਂ ਹਮੇਸ਼ਾ ਟਰਾਈ ਕਰਨੀ ਚਾਹੀਦੀਆਂ। ਠੀਕ ਹੈ ਸ਼ਮਾ, ਭਰ ਘੁੱਟ ਹੋ ਜਾਂਦਾ।
ਠੀਕ ਹੈ ਜੀ। ਇਹ ਤਾਂ ਮੈਂ ਤੁਹਾਡੇ ਵਾਸਤੇ ਬਣਾ ਕੇ ਲਿਆਈ ਹਾਂ, ਤੁਸੀਂ ਪੀ ਲਓ।
ਉਹ ਭਰ ਘੁੱਟ ਤੂੰ ਲੈ, ਰੱਬ ਦਾ ਨਾਂ, ਦੇਖੀ ਜਾਊਗੀ ਬਣਦਾ ਕੀ ਹੈ। ਅੱਜ ਫੇਸ ਤਾਂ ਹੀ ਸ਼ਾਂਤੀ ਆ,
ਵਧੀਆ ਹੈ ਜੀ, ਸੱਚੀ, ਪਰ ਟੇਸਟ ਬਹੁਤ ਸਵਾਦ ਹੈ, ਬਹੁਤ ਸਵਾਦ ਚਾਹ ਹੈ ਜੀ।
ਵਧੀਆ ਠੀਕ ਹੋ ਗਿਆ, ਐਨਰਜੀ ਆ ਗਈ।
ਹਾਂਜੀ ਹਾਂਜੀ, ਮੈਂ ਤਾਂ ਲੱਗਦਾ ਇਹਦੀ ਇੱਕ ਘੁੱਟ ਪੀ ਕੇ ਐਨਰਜੀ ਆ ਗਈ।
ਉੱਠੋ ਵੇ, ਕਰੋ ਕੰਮ ਕਰ, ਝਾੜੂ ਪੋਚਾ ਰਹਿੰਦਾ ਘਰ ਦੇ ਘਰ ਸਾਰੇ ਕਰਨ ਤੋਂ ਲੈ।
ਹਾਂਜੀ
ਲੈ ਵੀ ਆਪੇ ਮਤਲਬ ਚਾਰਾ ਘੁੱਟ ਛਕਦੇ ਆ ਤੇ ਫਿਰ ਦੇਖੀ ਅੱਜ ਕੰਮ ਬਹੁਤ ਹੋਊਗਾ ਸਾਡੇ, ਮੈਨੂੰ ਪਤਾ ਹੈ। ਹਾਲੇ ਹੈਲੋ ਵਾਲੇ ਦਿਨ ਕੰਮ ਘੱਟ ਹੁੰਦਾ, ਮਤਲਬ ਕੱਲ੍ਹ ਕੰਮ ਠੀਕ ਠੀਕ ਸੀਗਾ, ਟੇਬਲ ਟੂਬਲ ਸੀਗੇ, ਕਿਉਂਕਿ ਜਿਹੜੇ ਹੈਲੋਵਨ ਦਾ ਫੇਸ ਹੈ ਇਹ ਹੁੰਦਾ ਬੱਚਿਆਂ ਦਾ ਫੇਸ ਤਾਂ ਜ਼ਿਆਦਾ, ਵੱਡੇ ਵੀ ਹੁਣ ਇਨਵੋਲਵ ਹੁੰਦੇ ਆ ਵਿੱਚ ਇਹਦੇ। ਪਰ ਸਾਰੀ ਰੋਮ ਸੈਂਟਰ ਵੱਲ ਨੂੰ ਭੱਜੇ ਫਿਰਦੇ ਸੀਗੇ ਤੇ ਬੱਚੇ ਆਪਣੀ ਸ਼ੌਪ ਟੋਫੇ ਟੂਫਾ ਲੈ ਕੇ ਚਲੇ ਗਏ ਆ। ਇੱਦਾਂ ਦਾ ਕੰਮ ਸੀਗਾ। ਜਿਹੜਾ ਅੱਜ ਫੇਸ ਤਾਂ ਨਾ, ਅੱਜ ਲੋਕਾਂ ਨੇ ਸਾਰਾ ਦਿਨ ਬਾਹਰ ਰਹਿਣਾ, ਕੇਸਾਂ ਦੇ ਵਿੱਚ ਜਾਣਾ, ਪਾਠ ਪੂਜਾ ਕਰਨਾ ਤੇ ਸ਼ਾਮ ਨੂੰ ਸਾਰਿਆਂ ਨੇ ਆਪਣੇ ਪਰਿਵਾਰਾਂ ਅੱਗੇ ਬਹਿ ਕੇ ਰੋਟੀ ਪਾਣੀ ਖਾਣੀ ਹੈ, ਉਦੋਂ ਫਿਰ ਆਰਡਰ ਕਰਨਾ। ਅੱਜ ਸ਼ਾਮ ਨੂੰ ਜਿਹੜੇ ਕੰਮ ਦੀ ਤਿਆਰੀ ਆਪਾਂ ਨੂੰ ਪੂਰੇ ਜੰਗੀ ਪੱਧਰ 'ਤੇ ਕਰਨੀ ਪੈਣੀ ਆ। ਤਿਆਰ ਹੈ ਮੇਰੀ ਸਾਰੀ ਟੀਮ? ਮੇਰੀ ਸਾਰੀ ਟੀਮ ਤਿਆਰ ਹੈ?
ਹਾਂਜੀ
ਅਸੀਂ ਤਿਆਰ ਹੈ।
ਠੀਕ ਹੈ। ਇਹ ਮਿੱਤਰੋ ਇਕੱਲੀਆਂ ਗੱਲਾਂ ਕਰਨ ਵਾਲੇ ਆ, ਇਕੱਲੀਆਂ ਗੱਲਾਂ ਕਰਨ ਵਾਲੇ ਆ, ਪਰ ਅੱਜ ਆਪਾਂ ਖਿੱਚ ਕੇ ਰੱਖਣਾ ਪਊ, ਠੀਕ ਹੈ,
ਅਸੀਂ ਹਮੇਸ਼ਾ ਖਿੱਚ ਕੇ ਹੀ ਰੱਖਦੇ।
ਖਿੱਚ ਕੇ ਰੱਖਦੇ। ਉੱਠੋ ਫਿਰ, ਪਾਪਾ ਚਾਹ ਪੀ ਲੈਣ ਤੇ ਤੁਸੀਂ ਆਪਣੀ ਦਸਤਾਰ ਸਜਾਓ ਤੇ ਆਪਾਂ ਚੱਲੇ ਵੀ ਸਮਾਨ ਲਈਏ, ਦੇਖੀ ਸ਼ਾਪ ਤੇ ਕਿਹੜਾ ਕੰਮ ਕਰਨਾ, ਕਿਵੇਂ ਦਾ ਰਹਿਣਾ ਮਿੱਤਰੋ ਆਪਣਾ ਅੱਜ ਦਾ ਦਿਨ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਹ ਲੈ ਵੀ ਸਾਡੀ 35 ਉੱਠ ਖੜੀ ਬਾਈ, ਬਾਈ ਸਾਡੀ 35 ਉੱਠ ਖੜੀ। ਹੂੰ, ਤੂੰ ਤਾਂ ਸਵੇਰ ਅੱਜ ਉੱਠ ਖੜੀ ਹੋਣੀ ਹੈ, ਹਨਾ? ਹਨਾ ਚਿੜੀ ਜੀ, ਹਨਾ ਬਾਈ? ਜਦ ਇਹ ਲਾਡ ਪਿਆਰ ਕਰ ਲੈਣਾ ਪੁੱਤ ਮੇਰਾ, ਜਦ ਇਹ ਲਾਡ ਪਿਆਰ ਕਰ ਲੈਣਾ ਚਿੜੀ ਜੀ ਸਾਡੀ, ਹਨਾ ਬਾਈ? ਕਹਿ ਮੈਨੂੰ ਛੁੱਟੀ ਹੁੰਦੀ ਹੈ ਰੋਜ਼ ਹੀ, ਰੋਜ਼ ਛੁੱਟੀ ਹੁੰਦੀ ਹੈ ਮੈਨੂੰ। ਕੋਈ ਤੁਸੀਂ ਪੜ੍ਹਨ ਜਾਂਦਾ, ਕੋਈ ਕੁਛ ਕਰਦਾ, ਕਿ ਮੈਂ ਕੁਛ ਵੀ ਨਹੀਂ ਕਰਦਾ, ਮੈਂ ਵਿਹਲਾ, ਮੰਜਾ ਤੋੜਨ ਨੂੰ ਵਿਹਲਾ, ਐਵੇਂ ਦੀ ਵਿਹਲਾ ਕਹਿ ਮੈਂ ਬਈ ਵਿਹਲਾ। ਹੋ ਸ਼ਮਾ,
ਹਾਂਜੀ, ਵਧੀਆ।
ਅੱਜ ਫਿਰ ਕੀ ਬਣਾਤਾ?
ਅੱਜ ਬਣਾ ਰਹੀ ਹਾਂ ਜੀ, ਉਹ ਧਰੀ ਹੋਈ ਹੈ ਰਾਜਮਾ ਵਿੱਚ ਸੋਇਆਬੀਨ ਹੈ।
ਰਾਜਮਾ ਨਾ ਸੋਇਆਬੀਨ ਹੈ? Soybean, very good, it's good source of the protein.
Protein,
Soya chaps ਨਹੀਂ ਖਾਣੀ ਆਪਾਂ ਨੇ, ਸੋਇਆ ਦਾਲ ਖਾਣੀ ਹੈਗੀ।
ਸੋਇਆ ਦਾਲ। ਹਾਂਜੀ,
ਬਰਾਬੋ ਬਰਾਬੋ। ਇਹ ਚ ਕੁਝ ਰਗੜਿਆ ਜਾਂ ਨਹੀਂ ਰਗੜਿਆ?
ਗੁਰਸ਼ਾਨ ਵੀਰ ਰਗੜਦਾ ਹੁੰਦਾ ਜੀ, ਮੈਂ ਨਹੀਂ ਕੁਝ ਵੀ ਰਗੜਦੀ ਇਹਦੇ ਵਿੱਚ। ਮੈਂ
ਲੈ ਵੀ ਕੁੰਡੀ ਸੋਟਾ ਲੈਣਾ
ਗੁਰਸ਼ਾਨ ਵੀਰ ਨੂੰ ਤਾਂ ਚਾਅ ਬਹੁਤ ਹੁੰਦਾ, ਪਾ ਕੇ ਵਿੱਚ ਐ ਕੁੱਟਣ ਲੱਗ ਜਾਂਦਾ।
ਬੱਚਾ ਹੁੰਦਾ ਹੀ ਆ।
ਹਾਂਜੀ,
ਠੀਕ ਹੋ ਗਿਆ। ਤੁਸੀਂ ਲੁਕੀ ਫਿਰਦੇ ਹੋ 35, ਤੁਸੀਂ ਲੁਕੇ ਫਿਰਦੇ ਹੋ?
ਪਰ ਮੈਂ ਤਾਂ ਰੈਡੀ ਹੋ ਗਏ ਆ। ਲੈ ਬਣਦੀ ਗੱਲ, ਇਹ ਸੈੱਟ ਕਰਨੀ ਜ਼ਰੂਰੀ ਹੈ। ਬੰਦਾ ਬਾਹਰ ਜਾਂਦਾ ਨਾ, ਬੰਦਾ ਨੂੰ ਲੱਗਦਾ ਵੀ ਹਾਂ ਓਕੇ ਆ, ਡਨ ਹੈ ਕੰਮ ਆਪਣਾ। ਨਿਆਣਿਓ ਉੱਠੋ ਤੁਸੀਂ, ਹੱਦ ਕਰਦੇ ਹੋ। ਮੈਂ ਤੋਂ ਪਹਿਲਾਂ ਰੈਡੀ ਹੋ ਗਿਆ ਯਾਰ, ਤੂੰ ਮੈਂ ਕਿਹਾ ਰੈਡੀ ਹੋ ਫਟਾਫਟ ਜਾ ਕੇ।
ਅਸੀਂ ਕਰੰਸੀਆਂ ਦੇਖ ਰਹੇ ਹਾਂ ਸਾਡੇ ਕੋਲ ਕਿਹੜੀਆਂ ਕਿਹੜੀਆਂ।
ਕਾਹਦੀ ਕਰਾਂਗੇ?
ਮੈਂ ਕਿਹਾ ਜੀ ਕੈਨੇਡਾ ਵਾਲਿਆਂ ਦਾ ਇੱਕ ਦੇ ਉਹਨੂੰ ਕਾਗਜ਼ ਬਹੁਤ ਲਾਤਾ ਜੀ, ਘਾਟਾ ਪੈ ਗਿਆ ਹੋਈ ਉਹਨਾਂ ਨੂੰ ਤਾਂ।
ਅਮਰੀਕਾ।
ਅਮਰੀਕਾ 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 ਦੇ ਤੇਰੇ ਵਿਆਹ ਨੂੰ ਆਏ ਪੈਸੇ ਬਣੇ ਹੋਏ।
ਸਹੀ ਹੈ ਜੀ।
ਆਹੋ।
ਕਹਿਣਗੇ ਜੀਜਾ Italy ਤੋਂ ਆਇਆ।
ਆਹ ਕੈਨੇਡਾ ਕੈਨੇਡਾ ਮੈਂ ਜਾਣਾ।
ਆ ਕਿੱਧਰ ਹੈ?
ਆ ਪਾਉਂਡ।
ਤੁਸੀਂ ਸਾਰੇ ਰੱਖ ਲਓ, ਮੈਨੂੰ ਆਹ ਦੇ ਦਿਓ।
ਆ ਇੰਡੀਆ ਦਾ 1 ਰੁਪਿਆ।
ਸਹੀ ਗੱਲ ਹੈ, ਮੇਰੇ ਤੋਂ ਬਹੁਤ ਵੈਲਿਊ ਹੁੰਦੀ ਸੀ ਇਹਦੀਆਂ। ਟੌਫੀਆਂ ਆਉਂਦੀਆਂ ਹੁੰਦੀਆਂ ਸੀਗੀਆਂ, ਚਾਰ ਚਾਰ ਟੌਫੀਆਂ ਵੀ ਆਉਂਦੀਆਂ ਸੀ ਇਹਦੀਆਂ 1 ਰੁਪਈਏ ਦੀਆਂ ਸਾਡੇ ਜ਼ਮਾਨੇ 'ਚ। ਸਭ ਤੋਂ ਪਹਿਲਾਂ ਇੱਕ ਦੀ ਕੀਮਤ ਵੱਧ ਹੋਣੀ ਹੈ ਨਾ, ਪਰ ਕਿੰਨਾ ਘੈਂਟ ਬਣਾਇਆ ਦੇਖੋ।
ਸ਼ਾਨ ਨੇ ਵੀ ਇਹੀ ਗੱਲ ਕਹੀ ਸੀ ਸਭ ਤੋਂ ਪਹਿਲਾਂ, ਕਹਿੰਦਾ ਮਾਮਾ ਜੀ ਤੂੰ ਆਹ ਸਾਰੇ ਨੋਟ ਮੇਰੇ ਲੈ ਲਾ ਵੀ ਆਹ 50 ਵਾਲਾ ਮੈਨੂੰ ਦੇ ਦੇ।
ਹਾਂ,
ਮੈਂ ਕਿਹਾ ਚੱਲ
ਉਹਨੂੰ ਪਤਾ ਵੀ ਇਹਦੀ ਵੈਲਿਊ ਹੈ।
1986 ਦਾ ਹੈ।
ਵੈਸੇ ਵੀ ਹੁਣ ਅਸੀਂ ਚੱਲੇ ਜੀ, ਅਸੀਂ ਸ਼ਾਪਿੰਗ ਕਰ ਚੱਲੇ ਜੀ ਹੁਣ।
ਹਾਂ, ਮੇਰੇ ਤੇ ਬੜਾ ਹੈ ਤਾਂ, ਮੇਰੇ ਤੇ ਬੜਾ ਵੀ ਹੈ ਤਾਂ ਮੇਰੇ ਤੇ ਜਵਾਨ ਵੀ ਹੈ ਹਲੇ। ਦੇਖੋ ਐਨ ਕੜਕਣਾ ਵਹਿ ਬਿੱਲੀ ਦੇ ਕੰਨ ਵਰਗਾ। ਉੱਠੋ ਪੁੱਤ, ਫਿਰ ਆਪਾਂ ਕੰਮ ਕਰੀਏ, ਠੀਕ ਹੈ? ਉੱਠ ਪੁੱਤਰੀ, ਨਾਲੇ ਆਪਣਾ ਕੰਬਲ ਤਹਿ ਲਾਓ, ਠੀਕ ਹੈ? ਆਪਣਾ ਕਮਰਾ ਸੈੱਟ ਕਰਕੇ, ਚਾਦਰ ਸੈੱਟ ਕਰਕੇ ਆਇਓ ਬਾਹਰ ਨੂੰ ਫਟਾਫਟ, ਠੀਕ ਹੈ?
ਠੀਕ ਹੈ ਜੀ, ਓਕੇ।
ਫਿਰ ਚੱਲੀਏ ਆਪਾਂ ਸ਼ਾਪ ਤੇ, ਕਰੀਏ ਆਪਣਾ ਕੰਮ, ਠੀਕ ਹੈ? ਆ ਜਾਓ ਪੁੱਤ ਬਣ ਕੇ ਫਟਾਫਟ ਆ ਜਾਓ।
ਆ ਜਾਓ ਫਿਰ, ਆ ਜਾਓ।
ਆ ਜਾਓ ਫਿਰ, ਆ ਜਾਓ, ਆ ਜਾਓ। ਪੈਂਤੀ ਕਿੱਧਰ ਗਈ? ਪੈਂਤੀ ਲੱਗਿਆ ਪਤਾ ਵੀ ਹਾਂ ਇਹ ਸਾਰੇ ਅੰਦਰ ਕਮਰੇ ਵੜ ਗਏ। ਪੈਂਤੀ ਆਪਣੀ ਝੂਟਾ ਬਾਹਰ ਨੂੰ ਹੋ ਗਈ। ਤੁਹਾਨੂੰ ਦਿਖਾ ਕੇ ਪੈਂਸਲ ਕਿੱਥੇ ਬੈਠਾ ਆਪਣਾ, ਉਹਦੀ ਇੱਕੋ ਜਗ੍ਹਾ ਹੁੰਦੀ ਬੈਠਣ ਦੀ। ਪੈਂਤਰੀ, ਇਹ ਪੈਂਤਰੀ, ਆ ਦੇਖੋ ਪੈਂਤਰੀ। ਨਹੀਂ ਮੇਰੀ ਪੈਂਤਰੀ ਬੈਠ ਗਈ ਬਾਹਰ ਆ ਕੇ ਨਿੱਘ ਚ। ਨਹੀਂ ਮੇਰੀ ਪੈਂਤੀ ਬੈਠ ਗਈ ਵੇ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਇਹਦੀ ਆ ਫੇਵਰਟ ਜਗ੍ਹਾ, ਮਨਪਸੰਦ ਜਗ੍ਹਾ ਸਾਡੇ ਪੈਂਥਰ ਸਿੰਘ ਦੀ। ਤੇ ਮਿੱਤਰੋ ਆਪਾਂ ਹੁਣ ਚੱਲੀਏ ਆਪਣਾ ਕੰਮ ਕਾਰ ਕਰੀਏ ਸਟਾਰਟ, ਕਰੀਏ ਤਿਆਰੀ। ਫੇਸ ਤਾਂ ਅੱਜ ਫੇਰ ਤੇਰਾ ਦਿਨ ਭੱਜਣਾ ਹੁੰਦੀ ਕੰਮ ਦੀਆਂ, ਮਤਲਬ ਪੂਰੀ ਐਨ ਜੇ ਆਪਾਂ ਦਿਨ ਪੂਰੀ ਐਨਰਜੀ ਸਟਾਰਟ ਕਰਾਂਗੇ ਨਾ, ਫਿਰ ਸ਼ਾਮ ਨੂੰ ਕੰਮ ਵੀ ਉਹਨੇ ਘੈਂਟ ਕਰਿਆ ਐਨਰਜੀ ਦੇ ਨਾਲ। ਤੇ ਸਮੇਂ ਦੀ ਗੱਲ ਕਰੀਏ, ਸਮਾਂ ਬਹੁਤ ਹੋ ਗਿਆ, ਦੇਖੋ 11:30 ਹੋ ਗਏ ਆ। ਹੁਣ ਤਾਂ ਪਲ ਪਲ ਕੀਮਤੀ ਹੋ ਗਿਆ ਜੀ। ਮੈਂ ਤਾਂ ਸੁੱਤਾ ਬਹੁਤ ਮੈਂ, ਸਹੀ ਗੱਲ ਨਹੀਂ, ਮੈਂ ਸੁਬਾਹ ਉੱਠ ਕੇ ਜਿੰਮ ਚਲੇ ਜਾਂਦਾ, ਬਸ ਇੱਧਰ ਰੂਟੀਨ ਲੱਗੀ ਵੀ ਆ। ਅੱਜ ਮੈਂ ਕਿ ਵਿੱਚ ਕਿਤੇ ਜਾਣਾ, ਬਸ ਅੱਜ ਮੈਂ ਸੁਸਰੀ ਵਾਂਗ ਨਹੀਂ, ਸੁਸਰੀ ਸੌਂਦੀ ਹੁੰਦੀ ਆ, ਸੁਸਰੀ ਵਾਂਗ ਸੁੱਤਾ ਅੱਜ ਮੈਂ। ਸਹੀ ਗੱਲ, ਬਹੁਤ ਨੀਂਦ ਕੱਢਿਆ ਮੈਂ। ਹੁਣ ਐ ਫੁੱਲ ਐਕਟਿਵ, ਸੈੱਲ ਚਾਰਜ ਹੋ ਗਿਆ। ਸੌਣਾ ਵੀ ਜ਼ਰੂਰੀ ਆ, 5 ਤੋਂ 6 ਘੰਟੇ ਦੀ ਜਿਹੜੀ ਸਲੀਪ ਆਪਾਂ ਨੂੰ ਲੈਣੀ ਚਾਹੀਦੀ ਆ। ਡੀਪ ਸਲੀਪ ਆਪਾਂ ਨੂੰ ਇੱਕ ਵਾਰ ਜ਼ਰੂਰ ਜਾਣਾ ਚਾਹੀਦਾ, ਜਿੱਥੇ ਆਪਣੇ ਆਪਣੇ ਸੁਪਨੇ ਆਪਾਂ ਨੂੰ ਆਉਣ ਲੱਗਦੇ ਆ, ਉੱਥੇ ਤੱਕ ਬੰਦੇ ਨੂੰ ਇੱਕ ਵਾਰ ਜਾਣਾ ਚਾਹੀਦਾ। ਮਤਲਬ ਵੀ 5-6 ਘੰਟੇ ਦੇ ਉੱਪਰ ਸਲੀਪ ਚਾਹੀਦੀ ਹੈ, 8 ਘੰਟੇ ਦੇ ਵੱਧ ਨਾ ਹੋਵੇ ਤੇ 5 ਘੰਟੇ ਥੱਲੇ ਨਾ ਹੋਵੇ, ਉਹਦੇ ਵਿੱਚ ਸਲੀਪ ਰੱਖੋ ਆਪਣੀ। ਮੈਂ ਕਹਿੰਦਾ ਬੰਦਾ ਉੱਠਦਾ ਨਾ, ਬੰਦਾ ਐਨ ਲੱਤ ਮਾਰਦਾ ਜੇ ਬਹੁਤ ਪਰੇ ਹੋਏ ਚੱਲੀਏ ਕਰੀਏ ਕੰਮ ਕਰ, ਇੰਨੀ ਐਨਰਜੀ ਬੰਦੇ ਵਿੱਚ ਆਉਂਦੀ ਹੈ। ਫਿਰ ਕਰੀਏ ਆਪਣੇ ਕੰਮ ਦਾ ਸਟਾਰਟ ਤੇ ਤੁਸੀਂ ਵੀ ਜੁੜਿਓ ਵਲੌਗ ਦੇ ਵਿੱਚ। ਆਪਾਂ ਹੋ ਗਏ ਹਾਂ ਰੈਡੀ, ਮੈਂ ਚੱਲਦਾ ਸ਼ਾਪ ਤੇ ਬੇਟੇ, ਤੁਸੀਂ ਆਪਣੇ ਦਸਤਾਰ 'ਤੇ ਜਾ ਕੇ ਫਟਾਫਟ ਥੱਲੇ ਆ, ਠੀਕ ਹੈ ਪੁੱਤ? ਪਾਪਾ ਦਾ ਪੁੱਤ ਇਹਦਾ ਕਹਿਣਾ ਮੰਨਦਾ ਹੈ ਥੋੜਾ ਜਿਹਾ, ਕਦੇ ਕਦੇ ਮਿੱਤਰਾ ਮਾੜਾ ਜਿਹਾ ਘੂਰਨਾ ਹੀ ਪੈਂਦਾ ਬੱਚੇ ਨੂੰ, ਬੱਚਾ ਵੀ ਸਹੀ ਰਹਿੰਦਾ, ਕੰਟਰੋਲ 'ਚ ਰਹਿੰਦੀ ਗੱਡੀ ਆਪਣੀ, ਠੀਕ ਨਹੀਂ? ਆ ਜਾਓ ਥੋੜੇ ਟਾਈਮ ਪੁੱਤ, ਠੀਕ ਹੈ?
ਓਕੇ।
ਚਲੇ ਜਾ ਵੀਰੇ।
ਹਾਂਜੀ ਹਾਂਜੀ ਭਾਜੀ, ਹਾਂਜੀ।
ਚਾਬੀ ਸ਼ਾਪ ਦੀ ਆਲਾ ਫੜ ਲੈ ਗੱਡੀ ਦੀ ਚਾਬੀ। ਅੱਜ ਕੱਪੜੇ ਕੁੱਪੜੇ ਧੋਤੇ ਮਿੱਤਰੋ ਆਪਣੇ ਤਾਂ ਸਾਰੇ।
ਧੁੱਪ ਚੁੱਭਦੀ ਅੱਜ ਨਾ, ਧੁੱਪ ਕਿਹੜੀ ਹੈ ਜਾਂ?
ਧੁੱਪ ਖੜੀ ਹੈ ਜੀ ਫਿਰ।
ਹਾਂ
ਮੌਸਮ ਖਰਾਬ ਦੱਸਿਆ ਹੋਇਆ ਜੀ ਕੱਲ੍ਹ ਨੂੰ ਤੇ ਪਰਸੋਂ ਨੂੰ 100 ਵਾਰ ਮੌਸਮ।
ਵੀ ਅੱਜ ਲਾਸਟ ਦਿਨ ਹੈ, ਕੱਲ੍ਹ ਤੋਂ ਫਿਰ ਮੀਂਹ ਪੈਣਾ ਸਟਾਰਟ ਹੋਇਆ।
ਹਾਂਜੀ ਹਾਂ। ਨਹੀਂ, ਠੀਕ ਨਹੀਂ ਹੋਇਆ ਜੀ।
ਕਦੇ
ਕੰਮ ਕਾਰ ਕਰਨਾ ਔਖਾ ਹੋ ਜਾਂਦਾ ਜੀ ਮੀਂਹ 'ਚ।
ਮੀਂਹ ਦੇ ਵਿੱਚ
ਧੁੱਪ 'ਚ ਹੱਡ ਭਖੇ ਹੋਏ ਜੀ, ਫਿਰ ਬੰਦਾ ਕਹਿੰਦਾ ਚੱਕ ਦਾਂਗੇ ਜੀ ਫੱਟੇ। ਫਿਰ ਮੀਂਹ ਆ ਜਾਂਦਾ ਜੀ, ਫਿਰ ਕੰਮ ਰੁਕ ਜਾਂਦਾ ਜੀ, ਫਿਰ ਖੜਨਾ ਪੈ ਜਾਂਦਾ ਜੀ, ਫਿਰ ਦੁਬਾਰੇ ਔਖਾ ਜਿਹਾ ਲੱਗਦਾ ਜੀ, ਇੱਕਣ ਸਾਰਾ ਗਿੱਲਾ ਹੋ ਜਾਂਦਾ ਜੀ ਕੰਮ।
ਦਿਹਾੜੀ ਉੱਤਰ ਪਟੇ ਰੱਬਾ ਕੋਈ ਮੀਂਹ ਨਾ ਪਾਈ, ਧੁੱਪ ਚੜਾ ਕੇ ਰੱਖਿਆ ਪੂਰੀ, ਬੰਦੇ ਨੂੰ ਤੰਗ ਹੋਣੇ ਦੇ ਕੰਮ, ਠੀਕ ਹੈ?
Thank you ਜੀ। ਹਾਂ, ਆਹ ਗੱਲ ਵਧੀਆ ਕੀਤੀ।
ਕਰਤੀ ਅਰਦਾਸ ਆਪਾਂ ਨੇ।
ਠੀਕ ਹੈ ਜੀ, ਧੰਨਵਾਦ।
ਆਪਾਂ ਨੇ ਸਾਰੀ ਸੈਟਿੰਗ ਸ਼ੂਟਿੰਗ ਕਰਤੀ ਆ, ਆਟੇ ਦੇ ਪੇੜੇ ਪੂੜੇ ਕਰਕੇ, ਫਰਿੱਜਾਂ ਐਨ ਸਾਫ਼ ਕਰਕੇ, ਸਭ ਦੇਖਿਆ ਸਮਾਨ ਕਿਹੜਾ ਆਉਣੇ ਵਾਲਾ, ਉਹਦੀ ਲਿਸਟ ਸਮਾਨ ਦੀ ਬਣਾ ਲਈ ਆ। ਤੇ ਕੁਝ ਇੱਧਰ ਕੋਲੇ ਕਾਲੇ ਆ, ਆਪਾਂ ਜਾ ਕੇ ਲੈ ਕੇ ਆਉਣੇ ਆ। ਤੇ ਆਪਾਂ ਹੁਣ ਆਹ ਵਾਲਾ ਸਮਾਨ ਲੈਣ ਚੱਲੀਏ। ਚੱਲੀਏ ਪੁੱਤਰ ਜੀ, ਤੂੰ ਪੱਕਰੀ ਬਣ ਗਿਆ
ਚਲੋ। ਮੈਂ ਫਿਰ ਮੰਮਾ ਕਹਿੰਦੇ ਵੀ ਤੂੰ ਫਟਾਫਟ ਜਾ ਵੀ ਫਿਰ ਉਹਨਾਂ ਨੇ ਆ ਜਾਣਾ।
ਫਿਰ ਫਲੈਂਗ ਆ ਜਾਣੀ ਹੈ।
ਮੈਂ ਫਿਰ ਪੂਰੇ ਲਾਈਨਾਂ ਬੰਨ੍ਹਦਾ ਹੁੰਦਾ ਨਾ ਇੱਕ ਚਿਣ ਚਿਣ ਕੇ।
ਛੇ ਲੜ ਲਾਵੇਂ, ਕੱਲਾ ਕੱਲਾ ਚਿਣ ਕੇ ਲਾਵੇਂ ਜਿਹੜਾ ਆ ਕੇ
ਨਹੀਂ, ਪਰਨੇ ਤਾਂ ਪੰਜ ਹੀ ਆਉਣੇ ਆ, ਪੰਜ ਵੀ ਦੱਸ ਦਿੰਦੇ ਆ ਦੂਰੋਂ ਵੀ ਬੰਨਿਆ ਵਾ ਵਰਨਾ
ਬੜਾ ਤੇਰਾ ਤਿੱਖਾ ਹੁੰਦਾ ਨਾ ਪੂਰਾ ਮੋਰਨੀ ਟਾਈਪ। ਲੈ ਫੜੋ ਪਰਚੀ ਵੀ, ਚੱਲੀ ਫਿਰ।
ਤਿੱਖਾ ਹੁੰਦਾ। ਚਲੋ
ਅਰੇ ਮੈਂ ਲਾ ਦੇ ਮੈਂ ਲੋਕ, ਲਾਈਟਾਂ ਲੂਟਾਂ ਕਰ ਦੋ ਆਫ।
ਹਾਂਜੀ।
ਚਾਬੀ ਗੱਡੀ ਕਿਹਦੇ ਕੋਲੇ?
ਤੁਹਾਡੇ ਕੋਲ
ਗੱਡੀ ਚਾਬੀ ਤੁਹਾਡੇ
10 ਕੋਲੇ ਆ?
ਯਾ ਯਾ ਯਾ।
ਲਾ ਦੋ ਲੋਕ ਫਿਰ, ਚਾਬੀ ਬਾਹਰ ਲੱਗੀ ਹੋਈ ਆ।
ਗਰਮੀ ਹੋਈ ਹੈ ਵੈਸੇ ਵੀ, ਕੋਟੀ ਲਿਆ।
ਨਹੀਂ ਨਹੀਂ, ਹਲਕੀ ਕੋਟੀ ਜਿਹੀ ਜੈਕਟ ਚਾਹੀਦੀ ਆ ਕੋਈ ਲੋਕਾਂ ਨੂੰ ਦਿਖਾਉਣ ਵਾਸਤੇ ਹੋ ਜਾਂਦੇ ਵੀ ਹਾਂ ਠੰਡ ਹੈ ਐਨੀ ਛੇਤੀ।
ਗਰਮੀ ਆਉਣ ਲੱਗੀ ਨਾ ਦੇਖੋ।
ਉਰੇ ਕਿਆ ਪਤਾ ਡਬਲਯੂ ਦੀ ਕਦੋਂ ਐਮ ਬਣ ਜਾਣੀ ਹੈ ਜੀ, ਧੁੱਪ ਦੇ ਵੈਦਰ ਹੀ ਵੀ ਵੈਦਰ ਤੋਂ ਐਮ ਬਣੇ ਮੀਂਹ ਆ ਜਾਣਾ ਜੀ, ਇੰਨਾ ਕਹਿੰਦੇ ਮੈਂ।
ਅੱਛਾ ਹਾਂ ਸਹੀ ਗੱਲ ਹੈ, ਐਸ ਤੋਂ ਐਮ ਬਣ ਜਾਣਾ
ਹਾਂਜੀ ਹਾਂ।
ਰੀਲਾਂ ਦਾ ਅਸਰ ਹੈ, ਇਹ ਰੀਲਾਂ ਦਾ ਅਸਰ ਹੈ।
ਹੈ, ਸਿੱਖ ਗਿਆ।
ਨਹੀਂ ਨਹੀਂ, ਇਹ ਤਾਂ ਮੈਨੂੰ ਔੜੀ ਦੀ ਗੱਲ ਹੁਣ ਜਿਹੜੀ ਡਬਲਯੂ ਤੋਂ ਐਮ ਬਣਨ ਵਾਲੀ ਗੱਲ ਹੈ, ਕਿਉਂਕਿ ਮੀਂਹ ਤਾਂ ਆਪਣਾ ਹੀ ਹੈ ਨਾ ਜੀ, ਪੰਜਾਬੀ 'ਚ ਮੀਂਹ ਤਾਂ।
ਹਾਂ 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 ਹਾਂ
ਹਾਂਜੀ ਹਾਂ, ਵੀ ਜਾਣੀ ਕਿ ਇੰਨਾ ਕੁ ਸੁਣਿਆ ਸੀ ਵੀ ਉਰੇ ਪਤਾ ਨਹੀਂ ਲੱਗਦਾ ਜੀ ਵੈਦਰ ਦਾ।
ਆਜੋ ਫਿਰ ਆਜੋ।
ਹਾਂ, ਬਾਹਰ ਨਹੀਂ ਪਤਾ ਨਾ ਕੰਮ ਦਾ ਨਾ ਵੈਦਰ ਦਾ, ਕਈ
ਉਸ਼ੇ ਹੀ।
ਹਾਂਜੀ ਹਾਂਜੀ, ਸਹੀ ਹੈ ਜੀ।
ਚੀਜ਼ਾਂ ਨਹੀਂ ਪਤਾ ਲੱਗਦਾ ਬਾਹਰ।
ਹਾਂ,
ਅੱਜ ਤੱਕ ਲੈਣਾ ਤੇ ਹਾਂ
ਅੱਜ ਨਹੀਂ, ਅੱਜ ਕੁਝ ਨਹੀਂ ਲੈਣਾ।
ਦੇਖਦੇ ਆ, ਸਰਪ੍ਰਾਈਜ਼ ਹੀ ਹੈ ਤਾਂ। ਲਿਸਟ ਤੇ ਬਾਹਰ ਵੀ ਜਾ ਸਕਦਾ ਗੁਰਸ਼ਾਨਵੀਰ ਸਿੰਘ ਸਾਡਾ, ਲਿਸਟ ਤੋਂ ਬਾਹਰ ਵੀ ਜਾ ਸਕਦਾ, ਕੋਈ ਚੀਜ਼ ਗੁਰਸ਼ਾਨ ਨੂੰ ਪਸੰਦ ਆ ਗਈ, ਇਹ ਲੈ ਵੀ ਸਕਦਾ ਫਿਰ।
ਹਾਂ ਨਹੀਂ ਨਹੀਂ, ਆਪਾਂ ਜੋ ਕਹਿਤਾ ਕਹਿਤਾ।
ਡਨ ਹੈ ਫਿਰ 100%, ਫਿਰ ਬਾਅਦ 'ਚ ਮੁੱਕਰੀ ਨਾ।
100% ਨਾ, ਜੋ ਕਹਿਤਾ ਕਹਿਤਾ, ਮੁੱਕਰਨੇ
ਦੇਖਦੇ ਆ ਫਿਰ
ਸ਼ਾਨ ਅਖਰੋਟ ਬਹੁਤ ਸੋਹਣੇ ਪਏ ਆ ਬਈ।
ਵਾਲਾ ਤਾਂ ਅਸੀਂ ਕਦੇ ਮੁੱਕਰੇ
ਬਾਈ। ਜਿਹੜੀ ਆਪਾਂ ਗੱਲ ਕਹੀ ਸੀ ਮਿੱਤਰੋ, ਹੋ ਗਈ ਹੈ ਫਾਈਨਲ। ਅਖਰੋਟ ਲੈ ਲੈਣੇ ਬੱਚਿਆਂ ਨੇ ਹੁਣ, ਲੈ ਲੈਣੇ ਬੱਚਿਆਂ ਨੇ ਹੁਣ।
ਮਾਮੇ ਨੇ। ਮੈਂ ਨਹੀਂ,
ਉਹ ਕਿੱਥੇ ਉਰੇ ਏਦਾਂ ਹੀ ਪਾਉਣੇ ਪੈਣੇ ਆ। ਬਹੁਤ 4 ਫੁੱਟ ਬਹੁਤ।
ਇਹ ਮਾਮੇ ਕਹਿੰਦੇ ਆਪਣੇ ਹਿਸਾਬ ਨਾਲ ਪਾ ਲਿਆ ਜਿੰਨੇ ਕੁ ਪੈਨੇ ਆ।
ਚੱਲ ਇਹ ਲੱਗੇ ਹੋਏ ਆ ਰੇਟ ਇਹਨਾਂ ਦਾ 4 ਰੁਪਏ ਦਾ, 5 ਤੋਂ ਕੱਟ ਕੇ 20% ਆਫ ਲੱਗੀ ਹੋਈ ਆ।
ਬਹੁਤ ਆ। 4 ਪੰਜ ਤੋਂ ਕੱਟ ਕੇ ਯਾ ਯਾ ਯਾ।
ਤੇ ਆਪਾਂ ਲੈਣਾ ਕੁਛ ਨਾ ਬਨਾਨੇ ਬੇਟੇ, Prendi la busta per favore।
ਲੈਣਾ ਇਹਦੇ ਲੈਣੇ ਕੱਚੇ ਆ ਨਾ।
ਨਹੀਂ ਉਹ ਹਰੇ ਹਰੇ ਜਿਹੇ ਆ, ਦੇਖਾ ਘੈਂਟ ਆ। ਲਵਾਂਗੇ ਕੇਲੇ ਮੈਂ ਤਾਂ, ਦੇਖੋ ਕਿੰਨੇ ਬੈਲੋ ਕੇਲੇ। ਬਸ ਸਮਾਨ ਸਾਰਾ ਹੋ ਗਿਆ, ਸਾਰੀ ਰੇੜੀ ਆਪਣੀ।
ਸਮਾਨ ਓਕੇ ਜੀ ਸਾਰਾ।
ਉਹ ਇਹ ਚੀਜ਼ਾਂ ਚਾਰ ਤੇ ਤੂੰ ਰੇੜੀ ਖਾਲੀ ਭਰ ਲਈ।
ਪਤਾ ਨਹੀਂ, ਮੇਰੇ ਤਾਂ ਹੱਥ ਵੀ ਵਿਹਲੇ ਨਹੀਂ।
ਹੱਥ ਬਿੱਲੇ ਨਹੀਂ ਹੈਗੇ, ਹੱਥ ਹੀ ਭਰੇ ਹੋਏ ਆ, ਕਰੋੜ ਹੋਰ ਲੈ ਜਾ ਕੇ ਅੰਦਰ। ਆਓ ਚੱਲੀਏ ਬਸ ਫਟਾਫਟ ਨਵੇੜੀਏ ਫਿਰ। ਸ਼ੋਪਿੰਗ ਵਾਲਾ ਕੰਡਾ ਵੀ ਕੱਢਤਾ।
ਕਹਿੰਦੇ ਭੁੱਖ ਲੱਗੀ ਆਈ, ਸਮਾਨ ਖਰੀਦ ਕੇ ਲਿਆ ਕੇ ਦਵਿੰਦਰ ਆ ਲੈ ਗਿਆ। ਦੇਖੋ ਮੈਂ ਤੈਨੂੰ ਪੈ ਗਿਆ
ਮਿਕਸ ਫਰੂਟ ਹੀ ਆ।
ਫਰੂਟ ਤਾਂ ਸੇਕ ਕਹਿੰਦੇ ਨੇ ਆਪਾਂ ਨੂੰ ਹਨਾ,
ਨਟਸ।
ਨਟਸ ਕੱਚੇ ਖਾਣੇ ਏਦਾਂ ਹੀ।
ਦੱਸਿਓ ਜੀ ਆ ਕੀ ਆ?
ਅਖਰੋਟ, ਅਖਰੋਟ,
ਅੰਜੀਰ ਲੱਗਦੀ ਆ ਮੈਨੂੰ ਇਹ।
ਅੰਜੀਰ ਹੈ ਜੀ।
ਅੰਜੀਰ
ਹਾਂਜੀ, ਬਹੁਤ ਘੈਂਟ ਚੀਜ਼ ਹੈ ਜੀ।
ਖਾਣਾ ਬਨਾਨਾ।
ਆਪ ਖਾਈਏ।
ਟਾਈਮ ਹੁਣ 5:30 ਹੋ ਗਿਆ ਮਿੱਤਰੋ ਸ਼ਾਮ ਦੇ, ਤੇ ਦੇਖੋ ਹਨੇਰਾ ਕਿੰਨਾ ਹੋ ਗਿਆ। ਮੌਸਮ ਦਾ ਫਰਕ ਪੈ ਗਿਆ ਕੁਛ ਤਾਂ, ਠੰਡ ਦੇ ਵਿੱਚ ਵੈਸੇ ਹੀ ਹਨੇਰਾ ਟਾਈਮ ਗਿਆ ਹੋ ਜਾਂਦਾ, ਕੁਛ ਘੰਟੇ ਦਾ ਫਰਕ ਪਿਆ ਵਾ ਨਾ, ਟਾਈਮ ਗਿਆ ਹਨੇਰਾ ਹੋ ਜਾਂਦਾ। ਤੇ ਮੈਂ ਤੇ ਗੁਰਸ਼ਾਨ ਸਿੰਘ ਉਤਰਿਆ ਹੁਣ ਸ਼ਾਪ ਤੇ।
ਹੂੰ।
ਗੁਰਸ਼ਾਨ ਸਿੰਘ ਪਾਪਾ ਨੇ ਕਰਾਊਗਾ ਅੱਜ ਲਵੋਰੋ ਕਰਾਊਗਾ ਨਾ।
ਹੋਰ।
ਹੁਣ ਜਦ ਅਸੀਂ ਪਹਿਲਾਂ ਭਾਨ ਜਾ ਕੇ ਲੈ ਕੇ ਆਉਣੀ ਹੈ, ਭਾਨ ਦੀ ਆਪਾਂ ਨੂੰ ਲੋੜ ਪੈਣੀ ਹੈ, ਆਪਾਂ ਭਾਨ ਜਾ ਕੇ ਲੈ ਕੇ ਆਉਣਾ ਪਹਿਲਾਂ। ਅੱਜ ਫੇਸ ਤੇ ਕਰਕੇ ਸ਼ਾਨ ਵੀ ਦੇ ਰੋਡ ਵੀ ਖਾਲੀ ਸੁੰਨੇ ਪਏ ਜਮੀ ਹਨਾ, ਨਹੀਂ ਤਾਂ ਮਿੱਤਰੋ ਆਹ ਟਾਈਮ ਦਾ ਪੂਰੀ ਟ੍ਰੈਫਿਕ ਲੱਗੀ ਹੁੰਦਾ, ਰੌਣਕ ਵੇਲਾ ਪੂਰਾ ਹੁੰਦਾ ਸ਼ਹਿਰ ਦੇ ਵਿੱਚ।
ਹਾਂ ਜੀ।
ਪਰ ਅੱਜ ਦੇਖੋ ਆ ਜਮੀ ਟਾਮੀਟਰ ਦੀ ਗੱਡੀਆਂ ਬਸ, ਇਹ ਵੀ ਨਾ ਬਸ ਆਪਣਾ ਕੋਈ ਘਰ ਜਾ ਰਿਹਾ ਕਿੱਧਰ ਉੱਧਰੋਂ ਇੱਕ ਨਾ ਆ ਰਹੇ ਆ, ਐ ਪੂਰਾ ਫੀਲ ਹੋ ਰਿਹਾ ਵੀ ਫੇਸ ਤੇ। ਜਿੱਦਾਂ ਛੁੱਟੀ ਹੁੰਦੀ Italy ਵਿੱਚ ਫੇਸ ਦਾ ਹੁੰਦਾ ਹੈ, ਉਦੋਂ ਤਾਂ ਜਮਾਂ ਹੀ ਐਨ ਪੂਰੇ ਸ਼ਹਿਰ 'ਚ ਪੂਰਾ ਐਨ ਸੁੰਨਸਾਨ ਹੁੰਦੇ, ਪਤਾ ਲੱਗ ਜਾਂਦਾ ਵੀ ਹਾਂ ਫੇਸ ਤਾਂ ਹੈ। ਆਪਣੇ ਪੰਜਾਬ 'ਚ ਉਲਟ ਹੁੰਦਾ, ਆਪਣੇ ਇੰਡੀਆ ਦੇ ਵਿੱਚ ਜਦੋਂ ਕੋਈ ਫੈਸਟੀਵਲ ਹੁੰਦਾ ਸ਼ਹਿਰਾਂ 'ਚ ਰੌਣਕਾਂ ਵੱਧ ਜਾਂਦੀਆਂ, ਆਪਣੇ ਨੂੰ ਇੱਥੇ ਘੱਟ ਜਾਂਦੀਆਂ, ਇੰਨਾ ਫਰਕ ਰਹਿੰਦਾ ਹੈ ਨਾ। ਲੈ ਵੀ ਆਪਾਂ ਇੱਥੇ ਪਹੁੰਚੇ, ਸਾਹਮਣੇ ਆਪਣੇ ਬੰਗਲਾਦੇਸ਼ੀ ਭਰਾ ਦੀ ਦੁਕਾਨ ਹੈ। ਸ਼ਾਇਦ ਪਰਸ਼ਕ ਬੋਤੇ ਕੋਈ ਭੰਨ ਹੋਈ ਨਾ 20 30 40 ਜਿੰਨੀ ਮੇਰੀ ਫਟ, ਠੀਕ ਹੈ। ਦੋ ਦੋ ਸਿੱਕੇ ਦੋ ਦੋ ਦੇ ਤੇ ਇੱਕ ਇੱਕ ਦਾ ਤੇ 50 ਪੈਸੇ, ਠੀਕ ਹੈ।
ਓਕੇ।
ਜਾ ਮਨ ਵੜ ਕੇ ਜੇ ਹੋਏ ਮੈਨੂੰ ਫੋਨ ਖਾ ਕੇ ਮਾਰੇ ਹੱਥ ਖੜਾ ਕਰ ਦੋ, ਠੀਕ ਹੈ। ਹਾਂਜੀ,
40 ਯੂਰੋ ਦੀ ਆ, ਪਰ ਦੋ ਦੋ ਦੇ ਹੀ ਆ ਉਹਦੇ ਕੋਲ।
ਦੋ ਦੋ ਦੀਆਂ ਗੱਲਾਂ ਲੈ
ਲੈਣ ਦੇਣ ਹੋ ਗਿਆ।
ਲਿਆ ਬਈ, ਇੱਕ ਇੱਕ ਦਾ ਕੋਈ ਨਹੀਂ ਹੈਗਾ ਕੋਲ।
ਇੱਕ ਇੱਕ ਤੇ ਹੈ ਹੀ ਨਹੀਂ ਸੀ।
ਦੋ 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 ਨਾ ਗਿਣਨੇ ਕਾ ਤੇ ਤਾਂ ਗਿਣ ਕੇ ਲੈ ਗਿਆ, ਗਿਣ ਕੇ ਲੈ ਗਿਆ
ਮਿੰਟ ਗਿਣ ਕੇ ਰੱਖਦਾ ਨਾ। ਉਹਨੇ ਮੇਰੇ ਸਾਹਮਣੇ ਹੀ ਗਿਣੇ।
ਬਸ ਠੀਕ ਹੈ, ਰੱਖ ਦੇ ਇੱਥੇ। ਇੰਨਾ ਟਾਈਮ ਥੋੜਾ ਜੇ ਤਾਂ ਗਿਣ ਲਿਆ, ਓਕੇ ਬਸ ਫਟ ਕੇ ਤੇ। ਤੇ ਇਧਰ ਆਪਾਂ ਨੇ ਬੰਕੋ ਬੁੰਕੋ ਸਾਫ਼ ਕਰਤੀ ਆ, ਕਬਾਬ ਆਪਾਂ ਨੇ ਆਪਣਾ ਮਿੱਤਰੋ ਚਲਾਤਾ ਤੇ ਕੱਟਣਾ ਸ਼ੁਰੂ ਕਰਤਾ ਹੌਲੀ ਹੌਲੀ, ਕਿਉਂਕਿ ਅੱਜ ਆਪਾਂ ਕੱਟ ਕੱਟ ਕਬਾਬ ਖਾਸਾ ਰੱਖ ਲੈਣਾ, ਉਸ ਤੋਂ ਬਾਅਦ ਨਵਾਂ ਪੀਸ ਵੀ ਲਾ ਲਾਂਗੇ। ਫਿਰ ਇੱਦਾਂ ਟੇਬਲ ਜਿਹੜੇ ਆਰਡਰ ਰੁਕਦੇ ਨਹੀਂ ਹੈਗੇ, ਮਿੰਟੋ ਮਿੰਟੀ ਆਰਡਰ ਆਈ ਜਾਂਦੇ ਆ। ਆਪਣੇ ਦੇਖੋ ਦੋ ਆਰਡਰ ਆ ਵੀ ਗਏ ਕਬਾਬ ਦੇ, ਵੀ ਉਹਨਾਂ ਲੈਣ ਵਾਸਤੇ ਆਉਣੇ। ਇਸ ਕਰਕੇ ਕਬਾਬ ਦੀ ਕਟਿੰਗ ਜਿਹੜੀ ਪਹਿਲਾਂ ਕੀਤੀ ਹੁੰਦੀ ਹੈ ਨਾ, ਉਹ ਬੈਟਰ ਰਹਿੰਦੇ, ਬੈਸਟ ਰਹਿੰਦੇ। ਫਿਰ ਇੱਦਾਂ ਹੁੰਦਾ ਵੇਟ ਨਹੀਂ ਕਰਨੀ ਪੈਂਦੀ, ਪੱਕਿਆ ਹੁੰਦਾ ਬੰਦਾ ਨਾਲ ਦੀ ਲਪੇਟ ਲਪੇਟ ਦੇਈ ਜਾਂਦਾ। ਤੇ ਗੁਰਸ਼ਾਨ ਸਿੰਘ ਆਪਣਾ ਅੱਜ ਨਾਲ ਪਾਪਾ ਦੇ ਕਰਤੂਨ ਬਣਾ ਰਿਹਾ, ਕਰਤੂਨ ਨਿੱਕੀ ਨਿੱਕੀ ਸਮਾਈਲਿੰਗ ਕਰਦੇ ਨਾਲੇ। ਗੁਰਸ਼ਾਨ ਦੀ ਸਪੀਡ ਬਹੁਤ ਹੈ ਕਰਤੂਨ ਬਣਾਉਣ ਦੀ, ਦੇਖਿਓ ਵੈਸੇ ਹੁਣ ਤੁਸੀਂ ਚਮਤਕਾਰ ਦੇਖਿਓ, ਚਮਤਕਾਰ ਚਮਤਕਾਰ।
ਦੇਖਿਓ ਫਿਰ। ਕੀ ਦੇਖਿਆ?
ਵਾਹ, ਸਪੀਡ ਨਾਲ
ਹਾਂ, ਏਦਾਂ।
ਕਰਤੂਨ ਜੇ ਆਪਣੇ ਬਣਾ ਦੇਣੇ, ਮਤਲਬ ਵੀ ਸਾਰੇ ਕਰਤੂਨ ਬਣਾ ਦੇਣੇ ਆਪਣੇ, ਠੀਕ ਹੈ। ਮਕਸੀ ਆਪਣੇ ਬਣਾਤੇ ਆਲਰੇਡੀ, ਹੋਰ ਪਾਸੇ ਹੋਰ ਬਣਾ ਦੇਣੇ ਮਕਸੀ, ਤੇ ਆ ਵੀ ਦੋ ਤਿੰਨ ਸੀਰੀਅਲ ਲਾ ਦੇਣੇ ਆਪਣੀ, ਫਿਰ ਡਨ ਹੋ ਜਾਣਾ ਕੰਮ ਆਪਣਾ, ਠੀਕ ਨਹੀਂ। ਅੱਜ ਟੇਬਲ ਪਰ ਸ਼ਾਨ ਹੀ ਲਾਇਆ ਮਿੱਤਰੋ, ਅੱਜ ਸ਼ਾਨ ਨੇ ਬਹੁਤ ਕੰਮ ਕੀਤਾ ਪੁੱਤਰ ਨੇ ਮੇਰੇ, ਹਨਾ ਵੀ ਜੀ।
ਫਿਰ ਤਾਂ ਕਰਨਾ ਹੈ ਤਾਂ ਹਲ ਸ਼ੁਰੂ ਹੈ।
ਟੇਬਲ ਸਾਰੇ ਕੁਛ ਸ਼ਾਨ ਵੀ ਨੇ ਲਾਏ ਆ। ਤੇ ਬਾਕੀ ਬਸ ਆਪਾਂ ਇੱਥੇ ਖੜਦੇ ਆ, ਵੇਟ ਕਰਦੇ ਆ, ਇਧਰੋਂ ਆਪਣੇ ਰੱਬ ਦੇ ਰੂਪ ਕਸਟਮਰ ਨੇ ਆਉਣਾ ਤੇ ਪੀਜ਼ੇ ਖਾਣਗੇ ਆਪਾਂ ਤੋਂ ਲੈ ਕੇ, ਤੇ ਪ੍ਰਭੂ ਦੇ ਗੁਣ ਗਾਉਣਗੇ, ਉਹ ਵੀ ਗਾਉਣਗੇ ਤੇ ਆਪਾਂ ਵੀ ਗਾਵਾਂਗੇ।
ਫਿਰ ਰੋਕਦਾ ਦੇ ਹੈ,
ਹੁਣ ਟਾਈਮ 10:30 ਹੋ ਗਿਆ ਮਿੱਤਰੋ, ਤੇ ਅੱਜ ਤੁਹਾਨੂੰ ਮੈਂ ਦਿਖਾਉਣਾ ਆਪਣੇ ਕੋਲ ਕੌਣ ਆਇਆ ਵਾ। ਅੱਜ ਆਪਣੇ ਕੋਲ ਆਇਆ ਵਾ ਸੁੱਖਾ ਬਾਈ ਆਇਆ ਵਾ।
ਉਹਨੂੰ ਰੋਕਦਾ ਦੇ, ਉਹਨੂੰ ਰੋਕਤਾ ਦੇ।
ਇੱਧਰ ਮੇਰੇ ਸੁੱਖੇ ਰੁਕਿਆ ਰੁਕਿਆ ਰੁਕਿਆ।
ਹੂੰ
Leonardo, quando vai casa porti anche Succa.
Lui, lui, ciao.
Lui.
Ciao, buona settimana.
Ciao Marco, domani eh.
Lui c'ha l'onore lo porta il grande autista a lui, dillo. Ok?
ਇਹ ਮੁੰਡਾ ਬੱਸ ਵੀ ਚਲਾਉਂਦਾ, ਬੱਸਾਂ ਚਲਾਉਂਦਾ ਆਪਣੀ ਉਰੇ Italy ਦੇ ਵਿੱਚ, ਬੱਸ ਦਾ ਲਾਇਸੈਂਸ ਹੈ ਬੰਦੇ ਕੋਲ। ਕਹਿੰਦਾ ਵੀ ਮੈਂ ਸੁੱਖੇ ਛੱਡ ਕੇ ਆਉਂਗਾ, ਵੀ ਸੁੱਖੇ ਦੀ ਮਤਲਬ ਚੜਾਈ ਹੋਈ ਨਹੀਂ ਹੋਈ ਜਰਾ ਹੋ ਗਈ ਨਾ ਹੈ ਸੁੱਖੇ।
ਹੂੰ ਹੈ
ਸੁੱਖਾ ਸੰਗਦਾ ਬਹੁਤ ਹੈ।
ਕਿੱਦਾਂ?
ਮੈਂ ਕਿਹਾ ਸੰਗਦਾ ਕਾਹਤੇ ਹੈ ਨਾ?
ਨਹੀਂ ਨਹੀਂ, ਸੰਗਣਾ ਕਾਤੇ ਭਾਜੀ ਆਪਾਂ? ਹੂੰ।
Il grande autista.
ਸਹੀ ਗੱਲ ਹੈ। ਸੁੱਖਾ ਇਹੋ ਐਨਕ ਲਾ ਮੜੀ ਕੋਈ।
ਨਹੀਂ, ਐਨਕ ਨਾ ਉੱਥੇ ਕੀ ਹੋਣਾ, ਐਨਕ
ਨਹੀਂ ਨਹੀਂ, ਫਿਰ ਵੀ
Settimana grande formaggio.
ਤੈਨੂੰ ਪਤਾ ਹਲਕੀਆਂ ਜੀਆਂ ਤਾਂ ਹੈਗੀਆਂ ਕਿ ਨਹੀਂ?
ਨਹੀਂ ਨਹੀਂ।
ਹੂੰ ਹੂੰ ਓਏ ਨਹੀਂ, ਇਹ ਤਾਂ ਫੇਰ
ਹੋਰ ਸ਼ਾਨ ਸਿੰਘ ਠੀਕ ਠਾਕ ਵਧੀਆ?
Fuscian.
ਸਾਡਾ ਵਧੀਆ ਵਧੀਆ।
ਹੋਰ ਮੈਂ ਸੁੱਖਿਆ ਕੁਛ ਨਾਲ ਗੱਲ, ਕੋਈ ਗੱਲ ਕਹਿਣੀ ਹੈ ਮੇਰੇ ਤਾਂ ਦੋਸਤ ਕਹਿ ਦੇ ਅੱਜ ਆਪਣੇ ਦਿਲ ਦੀਆਂ ਗੱਲਾਂ ਖੋਲ ਦੇ ਸਾਰੀਆਂ ਆਪਣੀਆਂ ਜਿਹੜੀ ਖੋਲ੍ਹਣੀ ਚਾਹੁੰਦਾ।
ਨਹੀਂ, ਗੱਲ ਆਪਾਂ ਕੀ ਕਹਿਣੀ ਹੈ। ਨਹੀਂ ਨਹੀਂ, ਗੱਲ ਬਸ ਠੀਕ ਠਾਕ ਹੈ, ਵਧੀਆ ਗੱਲ ਕੋਈ ਨਹੀਂ।
ਸੁੱਖਾ ਬਾਈ ਆਪਣਾ ਇੱਥੇ ਲੱਗੀ ਆਪਣੇ ਕੋਲ ਰਹਿੰਦਾ, ਪੀਜ਼ੇ ਪੂਜ਼ੇ ਅੱਗੇ ਤਾਂ ਖਾ ਲੈਂਦਾ ਤਾਂ, ਹੁਣ ਸਾਨੂੰ ਇਹ ਆਰਡਰ ਕਰਦਾ ਨਹੀਂ ਹੈਗਾ ਇਹ।
No.
ਹੂੰ, ਆਰਡਰ ਕਦ ਨਹੀਂ ਕਰਦਾ ਭਾਜੀ, ਹੁਣ ਟਾਈਮ ਹੀ ਨਹੀਂ ਲੱਗਦਾ ਯਾਰ, ਕੰਮ 'ਚ ਬੜਾ ਧਿਆਨ ਆ।
ਸੋ ਅੱਗੇ ਨਾ ਹਫ਼ਤੇ ਇੱਕ ਆਰਡਰ ਪੱਕਾ ਕਰਦੇ, ਹੁਣ ਇਹ ਥੋੜ੍ਹਾ ਸਾਤੋਂ ਲੱਗਦਾ ਵੀ ਤੈਨੂੰ ਪੀਜ਼ਾ ਮਹਿੰਗਾ ਲਾਉਂਦੇ ਅਸੀਂ।
ਹੂੰ।
ਨਹੀਂ ਨਹੀਂ,
ਯਾਰ ਇਹ ਤਾਂ ਗੱਲ ਹੀ ਨਹੀਂ ਕੀਤੀ, ਪੀਜੇ ਤੇ ਕਈ ਵੇਲੇ ਅੱਧੇ ਦੇਈਦੇ, ਕਈ ਵੇਲੇ ਬਾਅਦ ਚ ਫੜਾ ਦਈਦੇ, ਏਦਾਂ ਕੋਈ ਕਰਦਾ?
Nagra.
ਉਹ ਟਾਈਮ ਹੀ ਨਹੀਂ ਲੱਗਦਾ।
Fra qualche mese lui comandante di tutto Calabrisella.
ਉੱਤੋਂ ਗੱਲਾਂ ਬਰੀਜ਼ੈਲਾ
Shan, ok?
Va bene.
Shan comandante.
ਸ਼ਾਨ ਸਿਰ ਪਾਰਟੀ ਹੋਈ ਨਹੀਂ ਫਿਰ।
E Nagra va in pensione. Ciao.
Okay, no porti pure lui oh.
Sì, vieni.
Okay, ਠੀਕ ਹੈ ਸੁੱਖਿਆ। ਤੇ ਹੁਣ ਸੁੱਖਾ ਅੱਜ ਸੁੱਖਾ ਖਵਾਓ, ਸੁੱਖੇ ਨੇ ਪੀਜ਼ਾ ਨਹੀਂ ਖਾਣਾ, ਹੁਣ ਜਾਣਾ ਹੈ ਘਰ ਨੂੰ ਇਹਨੇ, ਕਿਉਂਕਿ
Non vuole venire lui.
ਸੀ।
ਲਿਓਨਾਰਦੋ ਨੇ ਰਸਤੇ ਜਾਣਾ ਛੱਡਣ ਵਾਸਤੇ ਸੁੱਖੇ, ਠੀਕ ਹੈ।
ਹੂੰ, ਹਾਂਜੀ ਹਾਂਜੀ।
ਸਾਡਾ ਟਾਈਮ ਲੈਵਲ ਪਹਿਲਾਂ ਕੰਮ ਕਰ ਸੀਗਾ ਸਾਡਾ ਵਲੌਗ ਬਣਾਉਣ ਦਾ, ਸ਼ਨੀਵਾਰ ਉਹਦਾ ਕੰਮ ਕਰ ਜ਼ਿਆਦਾ ਹੋ ਜਾਣਾ, ਸਮਝ ਲੱਗਿਆ, ਠੀਕ ਨਹੀਂ।
ਨਹੀਂ ਨਹੀਂ, ਹੋ ਜਾਂਦਾ ਹੋ ਜਾਂਦਾ।
ਬਾਕੀ ਤੇਰਾ ਬਹੁਤ thanks, ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਆਪਾਂ ਕਰਦੇ ਹਾਂ ਤੇ ਮਿਲਦੇ ਹਾਂ ਆਪਾਂ, ਠੀਕ ਹੈ ਫਿਰ।
ਤੁਹਾਡਾ ਮਹਾਰਾਜ, ਸਾਡਾ ਕਾਹਦਾ, ਮੇਰੇ ਭਰਾ ਦਾ ਕਿ ਨਹੀਂ?
ਭਰਾ ਨਹੀਂ, ਅੱਛਾ ਮੈਂ ਹੀ ਭਰਾ ਹੀ ਭਰਾ ਹੈ,
ਨਹੀਂ ਨਹੀਂ, ਭਰਾ ਹੀ ਹੈ ਇਹਦਾ ਫੇਰ ਤੈਨੂੰ ਪਤਾ। ਹੋਰ ਇਹ ਕੀ ਹੈ ਦੱਸੋ, ਭਰਾ ਹੀ ਲੱਗਦਾ ਸਾਡਾ।
ਭਤੀਜ।
ਨਾ ਨਾ, ਭਤੀਜ ਕੋਈ ਨਹੀਂ, ਮੇਰਾ ਭਰਾ ਹੀ ਹੈ।
ਫਿਰ ਮੈਂ ਅੰਕਲ ਬਣ ਕੇ ਤੇਰਾ, ਜਾਂ ਤਾਂ ਫਿਰ ਇਹਨੂੰ ਭਤੀਜ ਬਣਾ ਲਾ ਜਾਂ ਮੈਨੂੰ ਅੰਕਲ ਬਣਾ ਲਾ।
ਨਹੀਂ ਨਹੀਂ, ਇਹ ਮੇਰਾ ਭਰਾ ਹੀ ਆ।
ਮੈਂ ਵੀ ਅੰਕਲ ਹੋ ਗਿਆ।
ਕੋਈ ਨਹੀਂ, ਤੂੰ ਭਰਾ, ਤੂੰ ਵੀ ਭਰਾ ਹੀ ਆ।
ਐਦਾਂ ਕਿੱਦਾਂ ਹੋਈ ਯਾਰ?
ਤੂੰ ਚਾਚਾ ਮੇਰਾ ਆ, ਚੱਕ ਆ, ਨਹੀਂ ਇਹ ਮੇਰਾ ਭਰਾ, ਤੂੰ ਮੇਰਾ ਚਾਚਾ, ਗੱਲ ਖਤਮ। ਏਦਾਂ ਹੋ ਗਈ। ਉਧਰੋਂ ਰਾਣਾ ਚਾਚਾ ਸਾਡਾ। ਹਾਂ ਹਾਂ, ਸਹੀ ਕਿ ਨਹੀਂ?
ਚੱਲ ਭਤੀਜ ਫਿਰ।
ਅਸੀਂ ਦੋਨੇ ਹੀ ਭਤੀਜ, ਏਦਾਂ ਹੀ ਹੋ ਗਿਆ।
ਸਹੀ ਗੱਲ ਹੈ, ਐਦਾਂ ਹੀ ਹੋ ਗਿਆ।
ਇੱਧਰ ਇਹ ਮੇਰਾ ਭਰਾ ਆ ਤੇ ਤੁਸੀਂ ਮੇਰੇ ਚਾਚਾ, ਉਧਰੋਂ ਰਾਣਾ ਚਾਚਾ ਸਾਡਾ।
ਮੈਂ ਤਾਂ ਚਾਚਾ ਹੋ ਗਿਆ, ਬਸ ਠੀਕ ਹੋ ਗਿਆ।
ਤੇ ਉਹ ਕਹਿ ਉਹਨੂੰ ਕਰੋ।
ਉਹ ਚੱਲਿਆ। ਓਕੇ ਸੁਖਿਆ, ਓਕੇ।
ਓਕੇ ਭਾਜੀ, ਧੰਨਵਾਦ।
ਲੈ ਓਕੇ ਓਕੇ, ਚੰਗਾ ਬਾਈ, ਓਕੇ ਓਕੇ, ਜਾਂ ਫਿਰ ਲੇਟ ਹੋਣਾ ਤਾਂ ਹੈ।
ਹਾਂ, ਫਰੂਟਾ। ਫਰੂਟਾ।
ਕਿਆ ਜੀ, ਸੇਬ?
ਕੀ ਸੇਬ, ਕੇਲੇ ਤੇ ਨਾਸ਼ਪਾਤੀ।
ਓਕੇ ਓਕੇ, ਫਿਰ ਮਿਲਦੇ ਹਾਂ।
ਓਕੇ, ਧੰਨਵਾਦ ਜੱਟੋ।
ਓਕੇ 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 ਜੀ, ਓਕੇ।
ਚਲੋ ਓਕੇ ਓਕੇ ਗੁਰਸ਼ਨ। ਬਾਏ।
ਹਾਂਜੀ, ਡਨ ਹੋ ਗਿਆ।
ਹਾਂਜੀ।
ਆਹ ਪੀਜ਼ਾ ਕਿਹਦਾ ਬਣਾਇਆ?
ਗੁਰਸ਼ਾਨ ਦਾ ਜੀ।
ਗੁਰਸ਼ਾਨ ਵੀਰ ਦਾ ਪੀਜ਼ਾ ਖੁੱਲਦਾ ਨਾ ਜਦੋਂ, ਫਿਰ ਪਤਾ ਲੱਗਦਾ ਵੀ ਪੀਜ਼ਾ ਬਣਿਆ ਅੱਜ। ਤੇਰਾ ਭਲਾ ਹੋਵੇ ਸਰਚੀਚਾ ਦੇ ਪਤਾ ਤੇ ਉੱਤੇ ਪਾਇਆ ਹੋਇਆ ਹੈ ਜੈਤੂਨ ਕਾ ਤੇਲ।
ਜੈਤੂਨ ਕਾ ਤੇਲ।
ਤੇ ਬਾਕੀ ਮਿੱਤਰੋ, ਹੁਣ ਆਪਾਂ ਛਕਦੇ ਹਾਂ ਪੀਜ਼ਾ। ਮੈਂ ਤੇ ਗੁਰਸ਼ਾਨ ਦੋਨੇ ਨੇ ਛਕਣਾ ਪੀਜ਼ਾ ਸੀ। ਤੇ ਟਾਈਮ ਹਾਲੇ ਦੇਖੋ 10 ਵੱਜਣ ਦੇ ਵਿੱਚ ਕੁਛ ਕੁ ਮਿੰਟ ਰਹਿੰਦੇ ਆ। ਅੱਜ ਟਾਈਮ ਆਪਣਾ ਕੰਮ ਦੇ ਨਾਲ, ਅੱਜ ਆਪਣਾ ਕੰਮ ਟਾਈਮ ਨਾਲ ਖਤਮ ਹੋ ਗਿਆ ਕਿ ਫੇਸਤਾ ਛੁੱਟੀ ਸੀਗੀ, ਲੋਕ ਸਾਰੇ ਆਪਣੇ ਘਰਾਂ ਵਿੱਚ ਇੰਜੋਏ ਕਰਦੇ ਆ, ਧਾਰਮਿਕ ਫੇਸਤਾ ਇਹਨਾਂ ਦਾ। ਤੇ ਕੁੱਲ ਮਿਲਾ ਕੇ ਬੜਾ ਵਧੀਆ ਰਿਹਾ ਅੱਜ ਦਾ ਦਿਨ। ਅੱਜ ਦਾ ਕੰਮ ਕਾਰ ਵੀ ਆਪਾਂ ਨੇ ਕੀਤਾ, ਤੁਹਾਡੇ ਕੋਲ ਸਾਰੇ ਦਾ ਸਾਰਾ ਦਿਨ ਆਪਾਂ ਸ਼ੇਅਰ ਕੀਤਾ ਵਲੌਗ ਦੇ ਰੂਪ ਦੇ ਵਿੱਚ। ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ Like, ਸ਼ੇਅਰ, Comment ਕਰਿਓ, ਆਪਣੇ ਚੈਨਲ ਨੂੰ Subscribe ਕਰਿਓ ਹਾਲੇ ਤੱਕ ਨਹੀਂ ਕੀਤਾ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।